ਉੱਨੀ ਸੌ ਤਿਹੱਤਰ ਦੇ ਵਿੱਚ ਜਿਹੜਾ ਵਰਲਡ ਕੱਪ ਸੀਗਾ, ਇਹ ਇੰਗਲੈਂਡ ਲੈ ਕੇ ਗਈ ਸੀ ਤੇ ਉੱਨੀ ਸੌ ਅਠੱਤਰ ਦੇ ਵਿੱਚ ਆਸਟ੍ਰੇਲੀਆ, ਉੱਨੀ ਸੌ ਬਿਆਸੀ ਦੇ ਵਿੱਚ ਆਸਟ੍ਰੇਲੀਆ, ਉੱਨੀ ਸੌ ਅਠਾਸੀ ਦੇ ਵਿੱਚ ਆਸਟ੍ਰੇਲੀਆ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਫਿਰ ਇੰਗਲੈਂਡ ਕੋਲ ਵਾਪਸ ਆ ਗਿਆ ਇਹ ਕੱਪ। ਉੱਨੀ ਸੌ ਸਤਾਨਵੇਂ ਦੇ ਵਿੱਚ ਆਸਟ੍ਰੇਲੀਆ ਤੇ ਦੋ ਹਜ਼ਾਰ ਵਿੱਚ ਜਾ ਕੇ ਇਹ ਨਿਊਜ਼ੀਲੈਂਡ ਕੋਲ ਗਿਆ। ਦੋ ਹਜ਼ਾਰ ਪੰਜ ਦੇ ਵਿੱਚ ਫਿਰ ਆਸਟ੍ਰੇਲੀਆ, ਦੋ ਹਜ਼ਾਰ ਨੌਂ ਇੰਗਲੈਂਡ, ਦੋ ਹਜ਼ਾਰ ਤੇਰਾਂ ਆਸਟ੍ਰੇਲੀਆ, ਦੋ ਹਜ਼ਾਰ ਸਤਾਰਾਂ ਇੰਗਲੈਂਡ, ਦੋ ਹਜ਼ਾਰ ਬਾਈ ਆਸਟ੍ਰੇਲੀਆ ਤੇ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜਿਹੜੀਆਂ ਲੁੱਕਣ ਮੀਟੀ ਖੇਡਣ ਵਾਲੀਆਂ ਦੋ ਟੀਮਾਂ ਸਨ, ਆਸਟ੍ਰੇਲੀਆ ਤੇ ਇੰਗਲੈਂਡ, ਇਹ ਦੋਵੇਂ ਬਾਹਰ ਹੋ ਗਈਆਂ ਤੇ ਮਾਣ ਪ੍ਰਾਪਤ ਹੋਇਆ ਸਾਊਥ ਅਫਰੀਕਾ ਤੇ ਭਾਰਤ ਦੀਆਂ ਮਹਿਲਾਵਾਂ ਨੂੰ। ਫਾਈਨਲ ਦੇ ਵਿੱਚ ਭਾਰਤ ਨੇ ਫਿਰ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਰਲਡ ਕੱਪ ਹੈ, ਉਹ ਆਪਣੇ ਹੱਥਾਂ ਵਿੱਚ ਲੈ ਲਿਆ। ਮਤਲਬ ਕਿ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਭਾਰਤ ਦੀ ਮਹਿਲਾਵਾਂ ਨੇ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਉੱਚਾ ਕੀਤਾ। ਅਤੇ ਇਹ ਜਿਹੜਾ ਵਰਲਡ ਕੱਪ ਹੈ, ਇਹ ਸੱਤ ਵਾਰੀ ਆਸਟ੍ਰੇਲੀਆ ਨੇ ਜਿੱਤਿਆ, ਚਾਰ ਵਾਰੀ ਇੰਗਲੈਂਡ ਨੇ ਜਿੱਤਿਆ ਅਤੇ ਇੱਕ ਵਾਰੀ ਨਿਊਜ਼ੀਲੈਂਡ ਨੇ ਜਿੱਤਿਆ। ਅਤੇ ਇਹ ਪਹਿਲਾ ਮੌਕਾ ਸੀਗਾ ਜਦੋਂ ਇਹ ਕ੍ਰਿਕਟ ਕੱਪ ਭਾਰਤ ਦੀ ਮਹਿਲਾਵਾਂ ਨੇ ਜਿੱਤਿਆ। ਭਾਰਤ ਦੀ ਜਿਹੜੀ ਇਹ ਕ੍ਰਿਕਟ ਟੀਮ ਹੈ, ਇਹਦੀ ਸਾਰੀ ਟੀਮ ਬਹੁਤ ਵਧੀਆ ਖੇਡੀ ਹੈ, ਸਾਰੀਆਂ ਵਧਾਈ ਦੀ ਪਾਤਰ ਹਨ। ਪਰ ਜਿਹੜੀਆਂ ਪੰਜਾਬ ਦੀਆਂ ਤਿੰਨ ਕੁੜੀਆਂ, ਹਰਮਨਪ੍ਰੀਤ ਕੌਰ, ਅਮਨਜੋਤ ਕੌਰ ਅਤੇ ਹਰਲੀਨ ਕੌਰ ਦਿਓਲ, ਇਹਨਾਂ ਨੇ ਜਿਹੜਾ ਪੰਜਾਬ ਦਾ ਮਾਣ ਉੱਚਾ ਕੀਤਾ ਆ, ਪੰਜਾਬ ਦਾ ਜਿਹੜਾ ਸਿਰ ਉੱਚਾ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ, ਇਹ ਵਧਾਈ ਦੀ ਪਾਤਰ ਹਨ ਅਤੇ ਅਸੀਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਆਲ ਦਾ ਬੈਸਟ ਸਾਰੀ ਟੀਮ ਨੂੰ, ਸਾਰੇ ਭਾਰਤ ਦੇਸ਼ ਨੂੰ।